ਅੱਜ ਬੁਢਲਾਡਾ ਦੇ ਗਾਰਮੈਂਟਸ, ਸੂਅਜ ਅਤੇ ਜਨਰਲ ਸਟੋਰ ਐਸੋਸੀਏਸ਼ਨ ਵੱਲੋਂ ਬਿਕਰਮੀ ਸੰਮਿਤ 2082 ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਪੰਚਾਇਤੀ ਦੁਰਗਾ ਮੰਦਰ ਬੁਢਲਾਡਾ ਵਿਖੇ ਮੱਥਾ ਟੇਕ ਕੇ ਸਭ ਦੀ ਤਰੱਕੀ ਦੀ ਮਨੋਕਾਮਨਾ ਕੀਤੀ ਗਈ। ਗਾਰਮੈਂਟਸ ਐਸੋਸੀਏਸ਼ਨ ਸਮੇਂ-ਸਮੇਂ ਅਨੁਸਾਰ ਸਮਾਜ ਸੁਧਾਰ ਦੇ ਕੰਮ ਵੀ ਕਰਦੀ ਰਹਿੰਦੀ ਹੈ।
ਵੀਰ ਬਜਰੰਗੇ।
ਹਰ ਹਰ ਮਹਾਦੇਵ। ਜੈ ਮਾਤਾ ਦੀ, ਜੈ ਸ਼੍ਰੀ ਬਾਲਾ ਜੀ। ਜਿਸ ਤਰ੍ਹਾਂ ਕਿ ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੇ ਸਨਾਤਨੀਆਂ ਨੂੰ ਪਤਾ ਹੀ ਹੈ ਕਿ ਅੱਜ ਵਿਕਰਮੀ ਸੰਮਤ 2082 ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਅੱਜ ਦਾ ਦਿਨ ਸਭ ਲਈ ਖੁਸ਼ੀਆਂ ਭਰਿਆ ਹੋਵੇ, ਸਭ ਦਾ ਵਪਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇਸੇ ਸਬੰਧ ਦੇ ਵਿੱਚ ਗਾਰਮੈਂਟਸ, ਸ਼ੂਜ਼ ਅਤੇ ਜਨਰਲ ਸਟੋਰ ਐਸੋਸੀਏਸ਼ਨ ਬੁਢਲਾਡਾ ਵੱਲੋਂ ਨਵਾਂ ਵਿਕਰਮੀ ਸੰਮਤ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਨਵਰਾਤਰੇ ਸ਼ੁਰੂ ਹੁੰਦੇ ਨੇ ਮਹਾਮਾਈ ਦੇ ਪਵਿੱਤਰ, ਔਰ ਬਹੁਤ ਹੀ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਅੱਜ ਦੇ ਦਿਨ ਹੋਈਆਂ ਨੇ। ਅੱਜ ਦੇ ਦਿਨ ਨੂੰ ਅਤਿਅੰਤ ਹੀ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਬਸੰਤ ਰਿਤੂ ਦੀ ਸ਼ੁਰੂਆਤ ਹੁੰਦੀ ਹੈ ਔਰ ਮਹਾਰਾਜਾ ਵਿਕਰਮਾਦਿੱਤ ਨੇ ਅੱਜ ਇਹ ਦਿਨ ਉਹਨਾਂ ਦੇ ਨਾਮ ਤੋਂ ਇਹ ਦਿਨ ਸ਼ੁਰੂ ਹੋਇਆ ਹੈ। ਮਹਾਰਾਜਾ ਵਿਕਰਮਾਦਿੱਤ ਤੋਂ ਸ਼ੁਰੂ ਹੋਇਆ ਇਹ ਦਿਨ ਔਰ ਈਸਾ ਤੋਂ 57 ਸਾਲ ਪਹਿਲਾਂ ਇਸ ਦਿਨ ਦੀ ਸ਼ੁਰੂਆਤ ਹੋਈ ਹੈ। ਸਾਡੇ ਲਈ ਬਹੁਤ ਹੀ ਗੌਰਵ ਦਾ ਦਿਨ ਹੈ। ਸਾਡੀ ਇਹੀ ਬੇਨਤੀ ਹੈ ਕਿ ਆਪਾਂ ਅੰਗਰੇਜ਼ਾਂ ਦੇ ਸਾਲ ਨੂੰ ਛੱਡ ਕੇ ਆਪਾਂ ਆਪਣੇ ਸਨਾਤਨੀਆਂ ਦਾ ਵਿਕਰਮੀ ਸੰਮਤ ਮਨਾਇਆ ਕਰੀਏ ਔਰ ਨਵੀਂ ਪੀੜ੍ਹੀ ਨੂੰ ਪਤਾ ਲੱਗੇ ਕਿ ਸਾਡੇ ਕਿਸ ਤਰ੍ਹਾਂ ਦਾ ਮਹੱਤਵਪੂਰਨ ਵਿਰਸਾ ਹੈ, ਇਤਿਹਾਸ ਹੈ। ਧੰਨਵਾਦ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ। ਨਵੀਂ ਸੰਮਤ ਤੇ ਮੈਂ ਮਾਤਾ ਰਾਣੀ ਨੂੰ ਬੇਨਤੀ ਕਰਦਾ ਕਿ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ ਤੇ ਸਾਰਿਆਂ ਦੁਕਾਨਦਾਰ ਵੀਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਬੋਲ ਸਾਚੇ ਦਰਬਾਰ ਕੀ।